ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਜਲੰਧਰ ਦੇ ਹੋਟਲ ਮੈਰੀਟਨ ਨੇੜੇ ਟੈਂਕਰ ਅਤੇ ਟਰੈਕਟਰ ਦੀ ਭਿਆਨਕ ਟੱਕਰ ਹੋਣ ਦਾ ਮਾਮਲਾ ਸਾਹਮਣੇ ਆਇਆ। ਹਾਦਸਾ ਇੰਨਾ ਭਿਆਨਕ ਸੀ ਕਿ ਟਰੈਕਟਰ ਦੇ ਦੋ ਟੁਕੜੇ ਹੋ ਗਏ। ਘਟਨਾ ਤੋਂ ਬਾਅਦ ਹਾਈਵੇ ਤੇ ਲੰਮਾ ਜਾਮ ਲੱਗ ਗਿਆ ਤੇ ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚੀ ਪੁਲਿਸ ਨੇ ਕ੍ਰੇਨ ਦੀ ਮਦਦ ਨਾਲ ਟਰੈਕਟਰ ਨੂੰ ਦੋ ਹਿੱਸਿਆਂ ਵਿੱਚ ਵੰਡਿਆ। ਹਾਲਾਂਕਿ ਘਟਨਾ ਦੌਰਾਨ ਖੁਸ਼ਕਿਸਮਤੀ ਦੀ ਗੱਲ ਇਹ ਰਹੀ ਕਿ ਟਰੈਕਟਰ ਚਾਲਕ ਬਾਲ-ਬਾਲ ਬਚ ਗਿਆ।
ਮੇਨ ਰੋਡ ਤੋਂ ਸਿੱਧਾ ਆ ਰਿਹਾ ਸੀ, ਪਿੱਛੋਂ ਕੈਂਟਰ ਗੱਡੀ ਆਈ, ਉਹਨੇ ਸਾਈਡ ਮਾਰੀ, ਟਰੈਕਟਰ ਘੁੰਮ ਕੇ ਖੜੀ ਗੱਡੀ ਸੀ ਰੋਡ ਦੇ ਉੱਤੇ ਖਰਾਬ, ਉਹਦੇ ਵਿੱਚ ਵੱਜਾ, ਉਹਦੇ ਵਿੱਚ ਟਾਇਰਾਂ ਦੇ ਕੋਲ ਫਸ ਕੇ ਟਰੈਕਟਰ ਦੇ ਨਾਲ ਹੀ ਪਲਟੀ ਵੱਜ ਗਈ, ਦੋ ਹਿੱਸੇ ਹੋ ਗਏ ਟਰੈਕਟਰ, ਉਸ ਤੋਂ ਬਾਅਦ ਪਲਟ ਗਿਆ, ਮੈਂ ਜਾ ਕੇ ਪਰੇ ਡਿੱਗ ਗਿਆ। ਗੱਡੀ ਉੱਠ ਕੇ ਜਦੋਂ ਮੈਨੂੰ ਉਠਾਇਆ ਬੰਦਿਆਂ ਨੇ ਤੇ ਦੇਖਿਆ ਗੱਡੀ ਨਹੀਂ ਉੱਤੇ ਸੀ, ਗੱਡੀ ਭਜਾ ਕੇ ਲੈ ਗਏ।
ਸ਼ਹਿਰ ਧਾਰੀਵਾਲ ਵਿੱਚ ਅਵਾਰਾ ਕੁੱਤਿਆਂ ਦਾ ਕਹਿਰ ਰੁਕਣ ਦਾ ਨਾਮ ਨਹੀਂ ਲੈ ਰਿਹਾ। ਅੱਜ ਫੇਰ ਇੱਕ ਝੁੱਗੀ ਚੋਪੜੀ ਵਿੱਚ ਰਹਿਣ ਵਾਲੇ ਮਾਸੂਮ ਲੜਕੇ ਜੀਤ ਮੋਹਨ, ਜੋ ਆਪਣੇ ਛੋਟੇ ਭੈਣ ਭਰਾ ਤੇ ਮਾਂ ਸੀਤਾ ਦੇਵੀ ਨਾਲ ਜਾ ਰਿਹਾ ਸੀ, ਨੂੰ ਅਵਾਰਾ ਕੁੱਤਿਆਂ ਨੇ ਬੁਰੀ ਤਰ੍ਹਾਂ ਕੱਟ ਖਾਧਾ। ਕਿਸਮਤ ਚੰਗੀ ਇਹ ਰਹੀ ਕਿ ਬੱਚੇ ਦੀ ਮਾਂ ਦੇ ਰੌਲਾ ਪਾਉਣ ਤੇ ਕੁਝ ਰਾਹਗੀਰਾਂ ਨੇ ਮਦਦ ਕਰਕੇ ਅਵਾਰਾ ਕੁੱਤਿਆਂ ਦੀ ਚੁੰਗਲ ਵਿੱਚੋਂ ਇਸ ਮਾਸੂਮ ਬੱਚੇ ਨੂੰ ਛੁਡਵਾ ਲਿਆ।
ਇਹ ਰੋਜ਼ ਰੋਜ਼ਾਨਾ ਦੀ ਤਰ੍ਹਾਂ ਇੱਥੇ ਆਉਂਦੇ ਹਾਂ ਤੇ ਸਾਨੂੰ ਵੀ ਇੱਥੇ ਆਉਣ ਲੱਗਿਆ ਉਹ ਇੱਕ ਕੁੱਤੇ ਅਵਾਰਾ ਫਿਰਦੇ ਨੇ ਤੇ ਉਹ ਕੱਟੀ ਜਾਂਦੇ ਨੇ ਉੱਥੇ ਲੋਕਾਂ ਨੂੰ। ਤੇ ਅਸੀਂ ਬੜੀ ਵਾਰੀ ਇੱਥੇ ਵਰਬਲੀ ਕਹਿ ਕੇ ਵੇਖਿਆ, ਸਕੂਲ ਵਾਲਿਆਂ ਵੀ ਕਮੇਟੀ ਘਰ ਨੂੰ ਲਿਖ ਕੇ ਦਿੱਤਾ ਵਾ, ਆਰਐਸਐਸ ਵਾਲਿਆਂ ਦਾ ਕੱਲ੍ਹ ਵੀ ਮੈਨੂੰ ਫੋਨ ਆਇਆ ਸੋਨੂੰ ਚੋਪੜੀ ਦਾ ਵੀ ਉਹਨਾਂ ਨੇ ਵੀ ਉੱਥੇ ਲਿਖ ਕੇ ਦਿੱਤਾ ਕਮੇਟੀ ਘਰ ਤੇ ਕੋਈ ਉੱਥੇ ਕਾਰਵਾਈ ਨਹੀਂ ਹੋਈ। ਤੇ ਅਸੀਂ ਕਮੇਟੀ ਘਰ ਅੱਗੇ ਇਹੀ ਬੇਨਤੀ ਕਰਦੇ ਹਾਂ ਤੇ ਫਿਰ ਉਹਨਾਂ ਨੂੰ ਡਟ ਕੇ ਕਹਿੰਦੇ ਹਾਂ, ਸਾਰੇ ਸ਼ਹਿਰ ਨਿਵਾਸੀ ਜਿਹੜੇ ਆ, ਮੁਹੱਲਾ ਨਿਵਾਸੀ, ਵੀ ਸਾਡੇ ਸ਼ਹਿਰ 'ਚ ਨਹੀਂ, ਇਸ ਗਾਂਧੀ ਗਰਾਊਂਡ 'ਚ ਨਹੀਂ, ਸਾਰੇ ਸ਼ਹਿਰ ਦੇ ਵਿੱਚ ਕੁੱਤਿਆਂ ਨੇ ਬਹੁਤ ਹੀ ਜ਼ਿਆਦਾ ਗੰਦ ਪਾਇਆ ਹੋਇਆ ਵਾ, ਚਾਰ ਚੁਫੇਰੇ ਗੰਦ ਪਾਇਆ ਹੋਇਆ ਵਾ। ਤੇ ਇੱਥੇ ਸਾਡੇ ਗਾਂਧੀ ਗਰਾਊਂਡ ਦੇ ਵਿੱਚ ਇੱਕ ਤੇ ਲਾਗੇ ਸਰਕਾਰੀ ਸਕੂਲ ਹੈ, ਉੱਥੇ ਬੱਚੇ ਆਉਂਦੇ ਹਨ, ਇੱਕ ਮੋਨੀ ਮੰਦਰ ਹੈ ਵੀ ਜਿੱਥੇ ਸਾਰੀ ਦੁਨੀਆ ਜਿਹੜੀ ਆ, ਸਾਰੇ ਸਾਡਾ ਮੁਹੱਲਾ ਇੱਥੇ ਮੱਥਾ ਟੇਕਣ ਆਉਂਦਾ ਵਾ, ਸਕੂਲੇ ਬੱਚੇ ਪੜ੍ਹਨ ਆਉਂਦੇ ਨੇ ਤੇ ਉਹਨਾਂ ਨੂੰ ਉਹ ਕੁੱਤੀ ਜਿਹੜੀ ਆ ਮਗਰੋਂ ਦੀ ਆਣ ਕੇ ਤੇ ਪੈ ਜਾਂਦੀ ਹੈ। ਇੱਕ ਕੁੱਤੀ ਪੈਂਦੀ ਆ ਤੇ 15-20 ਕੁੱਤੇ ਨਾਲ ਝੁੰਡ ਦੇ ਝੁੰਡ ਹੋਰ ਆਣ ਕੇ ਤੇ ਪੈ ਜਾਂਦੇ ਨੇ। ਤੇ ਅਸੀਂ ਬੜੀ ਵਾਰੀ ਅੱਗੇ ਵੀ ਆ ਸਕੂਲ ਵਾਲਿਆਂ ਵੀ ਅਪੀਲ ਕੀਤੀ ਆ ਤੇ ਅਸੀਂ ਫੇਰ ਹੁਣ ਬੈਠੇ ਫੇਰ ਅਸੀਂ ਸ਼ਹਿਰ ਨਿਵਾਸੀ ਫੇਰ ਅਪੀਲ ਕਰਨੇ ਆ ਵੀ ਇਹਦਾ ਇਹਨਾਂ ਦਾ ਜਿਹੜਾ ਵਾ ਜਲਦੀ ਤੋਂ ਜਲਦੀ ਇਲਾਜ ਕੀਤਾ ਜਾਵੇ।
ਸਰਕਾਰਾਂ ਗਰੀਬਾਂ ਦੇ ਮਕਾਨ ਬਣਾਉਣ ਦੇ ਵੱਡੇ ਵੱਡੇ ਦਾਅਵੇ ਕਰਦੀਆਂ ਹਨ, ਪਰ ਕੀ ਇਹ ਸੱਚ ਹੈ ਕਿ ਇਹ ਸਕੀਮ ਉਹਨਾਂ ਲੋਕਾਂ ਤੱਕ ਪਹੁੰਚਦੀ ਹੈ ਜਿਨ੍ਹਾਂ ਨੂੰ ਅਸਲ ਵਿੱਚ ਇਹਨਾਂ ਘਰਾਂ ਦੀ ਜ਼ਰੂਰਤ ਹੈ? ਗੱਲ ਕਰਦੇ ਹਾਂ ਗੁਰਦਾਸਪੁਰ ਦੇ ਗੀਤਾ ਭਵਨ ਕੋਲ ਰਹਿੰਦੀ ਇੱਕ ਬਜ਼ੁਰਗ ਔਰਤ ਦੀ, ਜਿਹੜੀ ਦੁੱਖਾਂ ਵਿੱਚ ਜ਼ਿੰਦਗੀ ਬਤੀਤ ਕਰ ਰਹੀ ਹੈ। ਘਰ ਤੱਕ ਨਹੀਂ ਹੈ, ਜਿਹੜਾ ਸੀ ਉਸ ਦੀ ਛੱਤ ਤੱਕ ਡਿੱਗ ਗਈ, ਪਰ ਵੱਡੇ ਵੱਡੇ ਵਾਅਦੇ ਕਰਨ ਵਾਲੀ ਸਰਕਾਰ ਕੋਈ ਮਦਦ ਨਹੀਂ ਕਰ ਰਹੀ।
ਸ਼ੋਭਾ ਰਾਣੀ ਮੇਰਾ ਨਾਂ ਆ, ਪਰ ਉਹ ਐਵੇਂ ਹੀ ਮੇਰਾ ਸਰੀਰ ਸਾਰਾ ਕੰਬਦਾ ਆ। ਰੋਟੀ ਮੈਂ ਬੜੀ ਮੁਸ਼ਕਲ ਬਣਾਉਂਦੀ ਹਾਂ। ਮੁੰਡਾ ਮੇਰਾ ਨਾਲ ਕਰਾਉਂਦਾ ਕੰਮ ਤੇ ਕੰਮ ਹੋ ਜਾਂਦਾ। ਮੇਰੇ ਕੋਲ ਤਾਂ ਕੁਛ ਨਹੀਂ ਹੁੰਦਾ ਹੈਗਾ, ਮੈਂ ਉੱਥੇ ਹੀ ਬਹਿ ਰਹਿੰਦੀ ਹਾਂ ਕੁਰਸੀ 'ਤੇ ਹੀ।
ਮੈਂ ਇਹੋ ਚਾਹੁੰਦੀ, ਮੇਰੀ ਛੱਤਾਂ ਡਿੱਗ ਪਈਆਂ ਆ ਅਤੇ ਚੋਂਦਾ ਬੜਾ, ਪਾਣੀ ਬੜਾ ਆ ਜਾਂਦਾ ਥੱਲੇ, ਕਮਰਾ ਉਹ ਭਰ ਜਾਂਦਾ ਅਤੇ ਬਹਿ ਕੇ ਰਾਤ ਕੱਟੀ ਦੀ। ਜੇ ਕਿਤੇ ਰਾਤ ਮੀਂਹ ਆ ਜਾਏ ਤਾਂ ਬਹਿ ਕੇ ਕੱਟੀ ਦੀ ਆ। ਅਤੇ ਇਹੋ ਹੀ ਮੈਂ ਚਾਹੁੰਦੀ ਹਾਂ ਵੀ ਮੇਰਾ ਹੱਲ ਹੋ ਜਾਏ ਕੋਈ।
ਕਮਰੇ ਚੋਂਦੇ, ਉੱਪਰ ਤੁਸੀਂ ਜਾ ਨਹੀਂ ਸਕਦੇ, ਫਿਰ ਮੀਂਹ 'ਚ ਕਿੱਦਾਂ ਗੁਜ਼ਾਰਾ ਕਰਦੇ ਹੋ?
ਗੁਜ਼ਾਰਾ ਫਿਰ ਮੁੰਡੇ ਵਿਚਾਰੇ ਆਣ ਕੇ ਖਲੋ ਜਾਂਦੇ ਆ, ਥੱਲੇ ਆ ਜਾਂਦੇ ਆ।
ਥੱਲੇ ਆ ਜਾਂਦੇ ਆ।
ਮੈਂ ਤਾਂ ਚੜ੍ਹ ਨਹੀਂ ਸਕਦੀ ਕੋਠੇ, ਨਾ ਵੇਖਦੀ ਹਾਂ। ਆ ਬਾਲੇ ਡਿੱਗੇ ਦੋ ਤਿੰਨ ਵਾਰੀ ਤੇ ਖੜਾਕ ਆਉਂਦੀ ਰਹੀ ਤੇ ਮੈਂ ਕਹਿਣਾ ਹਾਏ, ਪਤਾ ਨਹੀਂ ਕੀ ਹੋਣ ਡਿਆ ਕੋਠੇ 'ਤੇ। ਇਹ ਵਿਚਾਰੇ ਥੱਲੇ ਆਣ ਕੇ ਖਲੋ ਜਾਂਦੇ ਤੇ।
ਤਾਂ ਮਕਾਨ ਜਿੱਦਾਂ ਦਰਾਰਾ ਆਈ ਦੀ ਆ, ਕਦੀ ਵੀ ਡਿੱਗ ਸਕਦਾ ਵਾ।
ਉਹ ਤੇ ਹੈਗਾ ਆ।
ਮੇਰਾ ਨਾਮ ਰਮੇਸ਼ ਆ ਤੇ ਇਹ ਸਾਡਾ ਸਾਰਾ ਕੋਠਾ ਚੋਂਦਾ ਹੈ ਤੇ ਕੋਈ ਆਇਆ ਨਹੀਂ ਹੈਗਾ, ਦੇਖ ਜਾਂਦੇ ਆ, ਆਇਆ ਕੋਈ ਨਹੀਂ ਹੈਗਾ। ਤੇ ਐਮਸੀਆਂ ਨੂੰ ਵੀ ਦਿੱਤੇ ਆ ਫਾਰਮ ਭਰ ਕੇ, ਪਰ ਹਾਲੇ ਸੁਣਵਾਈ ਸਾਡੀ ਕੋਈ ਨਹੀਂ ਹੋਈ ਹੈਗੀ। ਤੇ ਛੱਤ ਸਾਰੀ ਚੋਂਦੀ ਆ, ਪਾਣੀ ਸਾਰਾ ਆ ਜਾਂਦਾ, ਮੀਂਹ ਦਾ ਪਾਣੀ ਥੱਲੇ, ਸਾਰੀ ਛੱਤ ਡਿੱਗੀ ਦੀ ਆ। ਤੇ ਪ੍ਰਸ਼ਾਸਨ ਕੋਲ ਇਹੋ ਹੀ ਬੇਨਤੀ ਰਹੇ, ਸਾਡਾ ਕੋਈ ਹੱਲ ਕਰੋ। ਬਰਸਾਤ ਆਉਂਦੀ ਹੈ, ਇੰਨਾ ਨਾ ਪਾਣੀ, ਗੋਡੇ ਗੋਡੇ ਪਾਣੀ ਹੋ ਜਾਂਦਾ ਅੰਦਰ ਕਮਰਿਆਂ 'ਚ, ਗਲੀ ਦਾ ਪਾਣੀ ਸਾਰਾ ਆ ਜਾਂਦਾ, ਛੱਤ ਕੋਠੇ ਤੋਂ ਡਿੱਗੀ ਦੀ, ਬਾਲੇ ਸਾਰੇ ਡਿੱਗੇ ਦੇ ਆ। ਪਰ ਬਾਰਿਸ਼ ਨਾਲ ਸਾਰੇ ਕੱਪੜੇ ਗਿੱਲੇ ਹੋ ਜਾਂਦੇ, ਸਾਰੇ ਭਰ ਜਾਂਦੇ ਆ। ਐਮਸੀ ਨੂੰ ਦਿੱਤਾ ਸੀ ਫਾਰਮ ਭਰ, ਉਹਨੇ ਪਤਾ ਨਹੀਂ ਹੁਣ ਕਰਾਇਆ ਕਿ ਨਹੀਂ ਕਰਾਇਆ, ਇਹ ਨਹੀਂ ਸਾਨੂੰ ਪਤਾ। ਕਮੇਟੀ ਘਰ ਗਿਆ ਸੀ ਮੈਂ, ਪਰ ਉਹ ਕਹਿੰਦੇ ਹਾਲੇ ਤੁਹਾਡਾ ਕੁਛ ਨਹੀਂ ਆਇਆ, ਨਾਂ ਨੂੰ ਕੋਈ ਨਹੀਂ ਆਇਆ ਹੈਗਾ।
ਬਟਾਲਾ ਦੇ ਡੇਰਾ ਰੋਡ ਦੇ ਰੇਲਵੇ ਬ੍ਰਿਜ ਤੇ ਇੱਕ ਵਿਅਕਤੀ ਸੁਖਬੀਰ ਸਿੰਘ ਨਾਮ ਦਾ ਆਤਮ ਹੱਤਿਆ ਕਰਨ ਲਈ ਚੜਿਆ। ਲੰਮਾ ਸਮਾਂ ਪੁਲ ਤੇ ਲਟਕਦਾ ਰਿਹਾ। ਜਦੋਂ ਲੋਕਾਂ ਨੇ ਦੇਖਿਆ ਤਾਂ ਰੌਲਾ ਪਾਇਆ, ਪੁਲਿਸ ਨੂੰ ਬੁਲਾਇਆ ਗਿਆ। ਪੁਲਿਸ ਨੇ ਅਤੇ ਲੋਕਾਂ ਦੀ ਮਦਦ ਨਾਲ ਸੁਖਬੀਰ ਸਿੰਘ ਨੂੰ ਥੱਲੇ ਉਤਾਰਿਆ ਗਿਆ, ਪਰ ਜਦੋਂ ਥੱਲੇ ਉਤਾਰਿਆ ਤੇ ਇਹ ਵੀ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕਿਆ ਕਿ ਇਹ ਖੁਦਕੁਸ਼ੀ ਕਿਉਂ ਕਰ ਰਿਹਾ ਹੈ।
ਇਹ ਆ ਜੀ, ਇਹ ਹੁਣ ਅਸੀਂ ਇਹਦੇ ਕੋਲ ਪੁੱਛਗਿੱਛ ਕਰਕੇ ਪਤਾ ਕਰਦੇ ਹਾਂ ਕਿ ਘਰੇਲੂ ਉਹਨਾਂ ਦਾ ਝਗੜਾ ਵਾ ਜਾਂ ਕਿਸੇ ਦੇ ਨਾਲ ਕੋਈ ਲੈਣ ਦੇਣ ਦਾ ਝਗੜਾ ਵਾ। ਇਹ ਹੁਣ ਪੁੱਛਗਿੱਛ ਤੋਂ ਬਾਅਦ ਹੀ ਪਤਾ ਲੱਗੇਗਾ। ਬਾਕੀ ਜਿੱਥੋਂ ਇਹ ਲੈ ਕੇ ਆਏ ਆ, ਉਹ ਏਰੀਆ ਸਿਟੀ ਥਾਣੇ ਦਾ ਪੈਂਦਾ ਵਾ, ਕਿ ਉਹ ਪੁਲ ਦੇ ਉੱਪਰ ਜਿਹੜਾ ਏਰੀਆ ਵਾ ਉਹ ਸਿਟੀ ਦਾ ਵਾ। ਜੇ ਲਾਈਨਾਂ ਦੇ ਵਿੱਚ ਹੁੰਦਾ ਤੇ ਫਿਰ ਉਹ ਰੇਲਵੇ ਪੁਲਿਸ ਦਾ ਏਰੀਆ ਸੀ। ਇਸ ਕਰਕੇ ਕੋਸ਼ਿਸ਼ ਕਰਕੇ ਜੇ ਕੋਈ ਕਾਰਵਾਈ ਕਰਨ ਦੀ ਲੋੜ ਪੈਂਦੀ ਹੈ ਤੇ ਅਸੀਂ ਜ਼ਿਲ੍ਹਾ ਪੁਲਿਸ ਦੇ ਹਵਾਲੇ ਕਰਾਂਗੇ ਇਹਨੂੰ। ਤੇ ਬਾਕੀ ਇਹਨਾਂ ਦੇ ਪਰਿਵਾਰ ਨੂੰ ਸੱਦਦੇ ਆ, ਜੇ ਕੋਈ ਨਹੀਂ ਕੋਈ ਗੱਲ ਹੋਵੇਗੀ ਤੇ ਉਹਨਾਂ ਕੋਲੋਂ ਲਿਖ ਕੇ ਲੈ ਕੇ ਤੇ ਇਹਨੂੰ ਉਹਨਾਂ ਦੇ ਹਵਾਲੇ ਕਰ ਦਿੱਤਾ ਜਾਏਗਾ।
ਇਹਨਾਂ ਦਾ ਸਾਰੇ ਦੀ ਜਾਨ ਤੇ ਰੇਲਵੇ ਪੁਲਿਸ ਵੱਲੋਂ ਬਚਾਈ ਗਈ ਹੈ ਨਾ?
ਹਾਂਜੀ, ਰੇਲਵੇ ਪੁਲਿਸ ਵੱਲੋਂ, ਕਿਉਂ ਜਦੋਂ ਮੈਸੇਜ ਮਿਲਦਾ ਵਾ, ਪੁਲਿਸ ਦੀ ਡਿਊਟੀ ਆ ਕਿ ਜਾ ਕੇ ਮੌਕੇ ਤੇ ਕਿ ਪਹਿਲੋਂ ਜਾਨ ਦੀ ਰਾਖੀ ਕਰਨੀ ਸਾਡਾ ਫਰਜ਼ ਆ। ਅਸੀਂ ਇਹ ਨਹੀਂ ਵੇਖਦੇ ਕਿ ਇਹ ਜ਼ਿਲ੍ਹੇ ਪੁਲਿਸ ਦਾ ਏਰੀਆ ਜਾਂ ਜੀਆਰਪੀ ਦਾ ਏਰੀਆ ਵਾ। ਅਸੀਂ ਜਾ ਕੇ ਪਹਿਲੋਂ ਆਪਣੀ ਡਿਊਟੀ ਕੀਤੀ ਆ, ਉਸ ਤੋਂ ਬਾਅਦ ਜੋ ਵੀ ਕਾਰਵਾਈ ਹੈ, ਜੇ ਜ਼ਿਲ੍ਹੇ ਪੁਲਿਸ ਦੀ ਹੈ ਤੇ ਉਹ ਕਰਨਗੇ, ਜੇ ਸਾਡੀ ਹੋਵੇਗੀ ਤਾਂ ਅਸੀਂ ਕਰਾਂਗੇ।
ਇੱਕ ਥੋੜੀ ਦੂਰ ਗਾਂਧੀ ਚੌਂਕ ਪੈਂਦਾ, ਉੱਥੇ ਟ੍ਰੈਫਿਕ ਵਾਲਿਆਂ ਨੂੰ ਇਨਫੋਰਮੇਸ਼ਨ ਦਿੱਤੀ ਕਿਸੇ ਨੇ ਵੀ ਬੰਦਾ ਲਮਕਿਆ।
ਹਾਂਜੀ।
ਪਰ ਉਹ ਪਤਾ ਲੱਗਾ ਵੀ ਉਹਨਾਂ ਨੇ ਕਹਿ ਤਾ ਵੀ ਰੇਲਵੇ ਸਟੇਸ਼ਨ ਵਾਲੇ ਦਾ ਪੈਣਾ, ਉਹਨਾਂ ਕੋਲ ਜਾਓ।
ਕੋਈ ਗੱਲ ਨਹੀਂ, ਕਿਸੇ ਵੇਲੇ ਨਾ ਕਿਸੇ ਨੂੰ ਨਹੀਂ ਪਤਾ ਹੁੰਦਾ।
ਨਹੀਂ ਨਹੀਂ, ਪੁਲਿਸ ਦੀ ਗੱਲ ਕਰਦਾ ਕਿ ਉਹ ਆਪਣਾ ਫਰਜ਼ ਨਹੀਂ ਨਿਭਾ ਸਕਦੇ?
ਪੁਲਿਸ ਨੂੰ ਕਹੀ, ਹਾਂ, ਉਹਨਾਂ ਦੀ ਡਿਊਟੀ ਬਣਦੀ ਸੀ ਕਿ ਪਹਿਲੋਂ ਜਾ ਕੇ ਉਹਨੂੰ ਜਾਨ ਬਚਾਉਂਦੇ, ਉਸ ਤੋਂ ਬਾਅਦ ਜਿਹੜੀ ਕਾਰਵਾਈ ਹੈ ਜਾਂ ਰੇਲਵੇ ਪੁਲਿਸ ਜਾਂ ਉਹਨਾਂ ਦੀ ਹੈ ਤੇ ਉਹ ਬਾਅਦ ਦੀ ਗੱਲ ਹੁੰਦੀ ਹੈ।
ਦੋ ਨੌਜਵਾਨਾਂ ਦਰਮਿਆਨ ਹੋਈ ਮਾਮੂਲੀ ਤਕਰਾਰ ਨੂੰ ਲੈ ਕੇ ਸਕੀ ਮਾਸੀ ਦੇ ਲੜਕੇ ਵੱਲੋਂ ਆਪਣੇ ਭਰਾ ਦਾ ਅੱਜ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ। ਘਟਨਾ ਸਥਾਨ ਤੇ ਪਹੁੰਚੇ ਪਰਿਵਾਰਕ ਮੈਂਬਰਾਂ ਦੇ ਦੱਸਣ ਅਨੁਸਾਰ ਮ੍ਰਿਤਕ ਨੌਜਵਾਨ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਹੋਠੀਆਂ ਦਾ ਵਸਨੀਕ ਸੀ। ਅੱਜ ਉਹ ਆਪਣੀ ਸਗੀ ਮਾਸੀ ਦੇ ਮੁੰਡੇ ਨਾਲ ਕਿਸੇ ਧਾਰਮਿਕ ਸਥਾਨ ਤੋਂ ਮੱਥਾ ਟੇਕ ਕੇ ਵਾਪਸ ਘਰ ਆਏ ਸਨ, ਜਦੋਂ ਉਹ ਮਾਸੀ ਦੇ ਮੁੰਡੇ ਹਰਪ੍ਰੀਤ ਸਿੰਘ ਨਾਲ ਤਕਰਾਰ ਹੋ ਗਈ ਤੇ ਮੋਟਰਸਾਈਕਲ ਤੇ ਪਿੱਛੇ ਬੈਠੇ ਹਰਪ੍ਰੀਤ ਸਿੰਘ ਨੇ ਤੇਜ਼ਧਾਰ ਹਥਿਆਰਾਂ ਨਾਲ ਮਨਰੂਪ ਸਿੰਘ ਤੇ ਵਾਰ ਕਰ ਦਿੱਤਾ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ।
ਸਰ, ਇਸ ਜਗ੍ਹਾ ਤੇ ਆਏ, ਕੀ ਸੂਚਨਾ ਮਿਲੀ ਸਰ?
ਸਾਨੂੰ ਬਈ ਫੋਨ ਇਤਲਾਹ ਮਿਲੀ ਸੀ, ਕਤਲ ਹੋ ਗਿਆ, ਉਸ ਸੰਬੰਧੀ।
ਇਹ ਕਿਸ ਵੱਲੋਂ ਕੀਤਾ ਗਿਆ ਜੀ, ਪਤਾ ਲੱਗਾ ਕੁਝ?
ਬਾਅਦ ਚ ਗੱਲ ਕਰਾਂਗੇ, ਇਨਵੈਸਟੀਗੇਸ਼ਨ।
ਓਕੇ। ਹਾਂਜੀ ਸਰ, ਕੀ ਨਾਮ ਤੁਹਾਡਾ?
ਹਰਪ੍ਰੀਤ ਸਿੰਘ।
ਕਿਹੜਾ ਪਿੰਡ ਹੈ?
ਸਾਡਾ ਪਿੰਡ ਹੈਗਾ ਖਖਰੈਣ ਦੇ ਲਾਗੇ ਡੇਰੇ ਆ।
ਤੇ ਇਹ ਜਿਹੜੇ ਵੀਰ ਦੀ ਮੌਤ ਹੋਈ ਆ, ਉਹ ਤੁਹਾਡੇ ਕੀ ਲੱਗਦੇ?
ਮੇਰਾ ਮਾਸੀ ਦਾ ਮੁੰਡਾ, ਭਾਣਜਾ ਹੀ ਲੱਗਦਾ ਜਿੱਦਾਂ ਮੇਰੀ ਮਾਤਾ ਦਾ।
ਕੀ ਨਾਮ ਸੀ ਉਹਨਾਂ ਦਾ?
ਮਨਰੂਪ ਸਿੰਘ।
ਮੌਤ ਕਿਵੇਂ ਹੋਈ ਹੈ?
ਮੌਤ ਇਦਾਂ ਹੀ ਹੋਈ ਹੈ ਜੀ, ਅਸੀਂ ਆ ਰਹੇ ਸੀ ਵੀ ਮੈਂ ਆਪਣੇ ਪਿੰਡ ਗਿਆ ਹੋਇਆ ਸੀਗਾ, ਮਤਲਬ ਸੇਵਾ ਕਰਨ ਗਏ ਸੀਗੇ, ਤੇ ਆਉਂਦੇ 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 ਹੋਏ ਇੱਥੇ ਭਵਾਨੀਪੁਰ ਲਾਗੇ ਇਹ ਕਹਿੰਦਾ ਵੀ ਐਂ ਜਿਉਂ ਵੀ ਨਸ਼ਾ ਮੈਂ ਕਰਨਾ ਹੈ, ਮੈਂ ਨਸ਼ੇ ਤੋਂ ਉਠਾਉਂਦਾ ਸੀ ਇਹਨੂੰ ਵੀ ਇਹ ਕਹਿੰਦਾ ਮੈਂ ਲੈਣ ਜਾਣਾ, ਮੈਂ ਕਿਹਾ ਤੂੰ ਕਾਹਤੋਂ ਲੈਣ ਜਾਣਾ ਹੈ?
ਮਤਲਬ ਇਹ ਨਸ਼ਿਆਂ ਦਾ ਆਦੀ ਸੀਗਾ?
ਹਾਂ, ਨਸ਼ਿਆਂ ਦਾ ਆਦੀ ਸੀਗਾ ਜੀ। ਇਹ ਕਹਿੰਦਾ ਮੈਂ ਨਹੀਂ ਮਾਰਨੀ, ਇਹਨੇ ਰੋਕ ਲਿਆ ਮੋਟਰਸਾਈਕਲ, ਇਹਨੇ ਮੇਰਾ ਦਮਾਲਾ ਲਾਉਣ ਦੀ ਕੋਸ਼ਿਸ਼ ਕੀਤੀ, ਇਹਨੇ ਦਮਾਲਾ ਲਾਤਾ, ਮੇਰਾ ਕੇਸ ਖਿਲਾਰ ਤੇ ਮੈਂ ਜੀ ਸ਼ਾਸਤਰ ਮਾਰ ਸ਼ਾਸਤਰ ਮਾਰ ਹੋ ਗਿਆ ਜੀ ਮੇਰੇ ਤੋਂ।
ਅੱਛਾ। ਤੇ ਮੌਕੇ ਤੇ ਮੌਤ ਹੋ ਗਈ ਫਿਰ?
ਮੌਕੇ ਤੇ ਮੌਤ ਹੋ ਗਈ ਜੀ।
ਅੱਛਾ ਅੱਛਾ।
ਹਾਂਜੀ, ਭਰਾ ਹੀ ਸੀ ਮੇਰਾ ਜੀ।
ਇਹ ਭੈਣ ਜੀ, ਤੁਹਾਡਾ ਨਾਂ ਕੀ ਆ?
ਮੇਰਾ ਨਾਮ ਸਰਜੀਤ ਕੌਰ ਆ।
ਇਹ ਜਿਹੜੇ ਵੀਰ ਦੀ ਮੌਤ ਹੋਈ ਆ, ਤੁਹਾਡੇ ਕੀ ਲੱਗਦੇ ਸੀਗੇ?
ਮੇਰੇ ਬ੍ਰਦਰ ਆ, ਮੇਰਾ ਸਕਾ ਭਰਾ।
ਇਹ ਕੀ ਨਾਂ ਸੀ ਉਹਨਾਂ ਦਾ?
ਮਨਰੂਪ ਸਿੰਘ।
ਕਿੰਨੀ ਕੁ ਉਮਰ ਸੀਗੀ?
ਉਹਦੀ ਉਮਰ ਹੁਣੀ 23 ਕੁ ਸਾਲਾਂ, ਬਾਈਆਂ ਦੀ, ਤੀਹਾਂ ਦੀ।
ਤੇ ਇਹਦਾ ਹੁਣ ਮਤਲਬ ਕਿੱਦਾਂ ਮੌਤ ਕਿੱਦਾਂ ਹੋਈ ਆ?
ਮੇਰੇ ਭਰਾ ਨੇ ਮਾਰਿਆ, ਮਾਸੀ ਦੇ ਮੁੰਡੇ ਨੇ ਮਾਰਿਆ।
ਮਾਸੀ ਦੇ ਮੁੰਡੇ ਨੇ ਮਾਰਿਆ ਜੀ?
ਹਾਂਜੀ।
ਕੀ ਕਾਰਨ ਕੀ ਹੈ ਮਾਰਨ ਦੇ?
ਕੋਈ ਕਾਰਨ ਨਹੀਂ, ਗੁਰਦੁਆਰੇ ਸੇ ਸੇਵਾ ਕਰਨ ਗਏ, ਪਤਾ ਨਹੀਂ ਹੁਣ ਰਾਤ ਕੀ ਕੀਤਾ।
ਤੇ ਤੁਹਾਨੂੰ ਫੇਰ ਸੂਚਨਾ ਕਿਵੇਂ ਮਿਲੀ ਹੁਣ ਇਹਨੇ?
ਸਾਨੂੰ ਮੇਰੇ ਭਰਾ ਦਾ ਇਹਦਾ ਹੀ ਫੋਨ ਆਇਆ, ਮੈਂ ਤੇਰਾ ਭਰਾ ਮਾਰ ਦਿੱਤਾ ਆ।
ਹੁਣ ਤੁਸੀਂ ਪੁਲਿਸ ਕਾਰਵਾਈ ਕਰਾ ਰਹੇ ਹੋ ਤੁਸੀਂ?
ਹਾਂਜੀ, ਜ਼ਰੂਰ ਕਰਾਵਾਂਗੇ।
ਜਿਹਦੀ ਮੌਤ ਹੋਈ ਆ ਜੀ, ਉਹ ਆਪਣੇ ਭਤੀਜਾ ਹੈ ਸਾਡਾ, ਮਰੂਪ ਸਿੰਘ ਨਾਂ ਸੀ ਉਹਦਾ। ਤੇ ਜੇ ਜਿਹੜਾ ਮੁੰਡਾ ਆਪਣੇ ਮਤਲਬ ਜਿਹਨੇ ਆਪਣੇ ਮਤਲਬ ਜਿਹੜੇ ਸ੍ਰੀ ਸਾਹਿਬ ਮਾਰਿਆ ਜੀ, ਉਹ ਆਪਣੇ ਮਤਲਬ ਸਪੋਰਟ ਦੇ ਉਹ ਮੁੰਡਾ ਆਪਣੇ ਮਤਲਬ ਸਾਡੀ ਭੈਣ ਦਾ ਮੁੰਡਾ ਹੈ।
ਮਤਲਬ ਮਾਸੀ ਘਰ ਰਹਿੰਦਾ ਸੀ, ਮਾਸੀ ਦੇ ਮੁੰਡੇ ਨੇ ਅੱਛਾ।
ਮਾਸੀ ਘਰ। ਹਾਂਜੀ, ਮਾਸੀ ਦੇ।
ਸੁਲਤਾਨਪੁਰ ਲੋਧੀ ਦੇ ਪਿੰਡ ਨਸੀਰੇਵਾਲ ਵਿਖੇ ਬੀਤੀ ਰਾਤ ਮਾਮੂਲੀ ਵਿਵਾਦ ਨੂੰ ਲੈ ਕੇ ਖੂਨੀ ਝੜਪ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਜਾਣਕਾਰੀ ਅਨੁਸਾਰ ਹਰਪ੍ਰੀਤ ਸਿੰਘ ਪੁੱਤਰ ਮਹਿੰਦਰ ਸਿੰਘ ਨੇ ਦੱਸਿਆ ਕਿ ਆਪਣੀ ਜੋ ਬਰੇਜ਼ਾ ਗੱਡੀ ਲੈ ਕੇ ਕਿਸੇ ਕੰਮ ਨੂੰ ਜਾ ਰਿਹਾ ਸੀ ਤਾਂ ਪਿੰਡ ਵਿੱਚ ਹੀ ਨਵੀਂ ਗਲੀ ਦਾ ਨਿਰਮਾਣ ਕੀਤਾ ਗਿਆ, ਜਿਸ ਤੋਂ ਬਾਅਦ ਉਹ ਗੱਡੀ ਉਸ ਗਲੀ ਵਿੱਚੋਂ ਕੱਢ ਲਈ ਤਾਂ ਸਰਪੰਚ ਅਤੇ ਉਸਦੇ ਸਾਥੀਆਂ ਨੇ ਉਸ ਤੇ ਜਾਨਲੇਵਾ ਹਮਲਾ ਕਰ ਦਿੱਤਾ, ਜਿਸ ਦੌਰਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਤੇ ਉਸ ਨੂੰ ਸਿਵਲ ਹਸਪਤਾਲ ਵਿੱਚ ਸੁਲਤਾਨਪੁਰ ਲੋਧੀ ਵਿੱਚ ਪਰਿਵਾਰਕ ਮੈਂਬਰਾਂ ਵੱਲੋਂ ਬੇਹੋਸ਼ੀ ਦੀ ਹਾਲਤ ਵਿੱਚ ਦਾਖਲ ਕਰਵਾਇਆ ਗਿਆ।
ਕਰਨਾ ਬਈ ਜਿੱਦਾਂ ਮੋਟਰਸਾਈਕਲ ਆਏ ਰਾਹ ਉੱਤੋਂ ਦੀ ਤੇ ਆਪਣੇ ਪਿੰਡ ਇਹਨਾਂ ਨੇ ਆਣ ਕੇ ਪਹਿਲਾਂ ਮੈਨੂੰ ਧਮਕੀ ਧਮਕੀ ਦਿੱਤੀ, ਉਸ ਤੋਂ ਬਾਅਦ ਲਲਕਾਰੇ ਮਾਰੇ।
ਤੇ ਜਾਨਲੇਵਾ ਹਮਲਾ ਕੀਤਾ ਮੇਰੇ ਤੇ ਇਹਨਾਂ ਨੇ।
ਕੌਣ ਕੌਣ ਬੰਦੇ ਜਿਨ੍ਹਾਂ ਨੇ ਤੁਹਾਡੇ ਹਮਲਾ ਕੀਤਾ?
ਸਰਪੰਚ ਬਲਵੀਰ ਸਿੰਘ, ਉਹਦਾ ਮੁੰਡਾ ਦੇ ਨਾਲ ਮਨਜੀਤ ਸਿੰਘ।
ਵਿਵਾਦ ਹੋਇਆ ਕਿਸ ਗੱਲ ਨੂੰ ਲੈ ਕੇ?
ਇਹ ਰਾਹ ਤੋਂ ਹੀ ਬਸ, ਨਾਲੇ ਬਹੁਤ ਜਾਤ ਨੂੰ ਪੁੱਠਾ ਬੋਲਦੇ ਜੀ।
ਨਵਾਂ ਰਾਹ ਬਣਾਇਆ?
ਹਾਂਜੀ ਹਾਂਜੀ।
ਤੇ ਉੱਥੋਂ
ਅਸੀਂ ਸਵੇਰ ਦੇ ਨਾ ਸੜਕ ਬਣਾਉਂਦੇ ਸੀਗੇ ਕੰਕਰੀਟ ਦੀ, ਤੇ ਸਰ ਉੱਦਾਂ ਉੱਥੇ ਨਾ ਸਾਡੇ ਆਪਣੇ ਜਦੋਂ ਸੜਕ ਬਣਾ ਕੇ ਮਿਸਤਰੀ ਚਲ ਗਏ ਤੇ ਅਸੀਂ ਆਪਦਾ ਭਈਆ ਉੱਥੇ ਖੜਾ ਕਰ ਦਿੱਤਾ ਕਿ ਤੂੰ ਭਾਈ ਉੱਤੇ ਨਾ ਕੋਈ ਜੀ ਨੂੰ ਚੜ੍ਹਨ ਦੇਈਂ ਤੇ ਨਾ ਕੁੱਤਾ ਚੜ੍ਹਨ ਦੇਈਂ, ਉੱਤੇ ਪੈੜਾਂ ਲੱਗ ਜਾਂਦੀਆਂ। ਤੇ ਉਹ ਲਾਗੇ ਬੰਦਾ ਸੀ ਜਿਹੜਾ, ਉਹਨੇ ਸ਼ਰਾਬ ਪੀਤੀ ਹੋਈ ਸੀ, ਗੱਡੀ ਲਿਆ ਕੇ ਉੱਤੇ ਚੜਾਉਣ ਦੀ ਕੋਸ਼ਿਸ਼ ਕਰਦਾ ਸੀ, ਉਹਦੇ ਕਦੀ ਉਹਨੂੰ ਕੁਛ ਕਰਦਾ ਸੀ, ਵੱਢਿਆ ਉਹਨਾਂ ਦਾਤਰ ਨਾਲ ਉਹਨੂੰ ਵੱਢ ਦਿੱਤਾ। ਤੇ ਅਸੀਂ ਮੋਹਦਵਾਰਾਂ ਦੇ ਬੰਦਿਆਂ ਦੇ ਰੌਲਾ ਪੈਂਦਾ ਵੇਖ ਕੇ ਗਏ ਆਂ ਤੇ ਸਭ ਅਦਰ ਉੱਥੇ ਹੀ ਜਾਂਦਿਆਂ ਨੂੰ ਸਾਡੇ ਤੇ ਹੱਟ ਹੱਡੀਆ ਹੋ ਗਿਆ। ਸਾਡਾ ਭਈਆ ਪਿਆ ਸੀ, ਉਹਨੂੰ ਅਸੀਂ ਚੱਕ ਲਿਆਂਦਾ ਉੱਥੇ ਚੱਕ ਕੇ ਤੇ ਹੁਣ ਭਈਆ ਸਾਡਾ ਹਸਪਤਾਲ ਆ ਜੀ।
ਹੁਣ ਭਈਆ ਕਿੱਥੇ ਆ? ਕੀ ਨਾਮ ਹੁੰਦਾ ਜਿਹੜੇ ਜ਼ਖਮੀ ਹੋਏ?
ਸੁਮਨ ਕੁਮਾਰ ਆ ਜੀ।
ਪੰਜਾਬ ਅਰਬਨ ਪਲੈਨਿੰਗ ਅਤੇ ਡਿਵੈਲਪਮੈਂਟ ਅਥਾਰਟੀ ਦੇ ਅਧੀਨ ਇੰਪਰੂਵਮੈਂਟ ਟਰਸਟ ਕਪੂਰਥਲਾ ਨੇ ਵੱਖ-ਵੱਖ ਜਾਇਦਾਦਾਂ ਵੇਚ ਕੇ ਇਕੱਠੇ ਕੀਤੇ 6 ਕਰੋੜ 6 ਲੱਖ 8 ਹਜ਼ਾਰ ਰੁਪਏ ਕਮਾਈ ਕੀਤੀ ਤੇ ਇਸ ਵਿੱਚ ਰਿਹਾਇਸ਼ੀ ਪਲਾਟ, ਦੁਕਾਨਾਂ ਅਤੇ ਹੋਰ ਜਾਇਦਾਦਾਂ ਸ਼ਾਮਲ ਸਨ। ਇਸ ਵੱਡੀ ਸਫਲਤਾ ਦੀ ਸ਼ਲਾਘਾ ਕਰਦਿਆਂ ਉਹਨਾਂ ਕਿਹਾ ਹੈ ਕਿ ਹਾਊਸਿੰਗ ਅਤੇ ਸ਼ਹਿਰੀ ਵਿਕਾਸ ਵਿਭਾਗ ਦੇ ਅਧੀਨ ਕੰਮ ਕਰ ਰਹੇ ਅਧਿਕਾਰੀਆਂ ਨੇ ਸਮਾਜ ਦੇ ਸਾਰੇ ਵਰਗਾਂ ਦੇ ਲੋਕਾਂ ਨੂੰ ਆਪਣੇ ਸੁਪਨਿਆਂ ਦੀਆਂ ਜਾਇਦਾਦਾਂ ਖਰੀਦਣ ਦਾ ਮੌਕਾ ਪ੍ਰਦਾਨ ਕੀਤਾ ਹੈ।
ਅੱਜ ਜਿਹੜੀ ਤੁਹਾਡੇ ਵੱਲੋਂ ਇੱਕ ਪ੍ਰੈਸ ਮੀਟਿੰਗ ਕੀਤੀ ਗਈ ਸੀ, ਕੀ ਕੀ ਏਜੰਡੇ ਸੀ ਜਿਹਨੂੰ ਲੈ ਕੇ ਅੱਜ ਦੀ ਪ੍ਰੈਸ ਮੀਟਿੰਗ ਕੀਤੀ ਗਈ?
ਬੜੀ ਖੁਸ਼ੀ ਦੀ ਗੱਲ ਹੈਗੀ ਹੈ ਕਿ ਇੰਪਰੂਵਮੈਂਟ ਟਰਸਟ ਕਪੂਰਥਲਾ ਵੱਲੋਂ ਇਹ 11 ਅਪ੍ਰੈਲ 2024 ਨੂੰ ਇੱਕ ਈ ਆਕਸ਼ਨ ਕੀਤੀ ਗਈ ਸੀਗੀ, ਜਿਹਦੇ ਵਿੱਚ ਲਗਭਗ 15 ਜਿਹੜੇ ਯੂਨਿਟ ਸੀਗੇ ਉਹ ਬੋਲੀ ਈ ਨਿਲਾਮੀ ਰਾਹੀਂ ਵਿਕੇ, ਜਿਹਦੇ ਵਿੱਚੋਂ ਇੱਕ ਜਿਹੜਾ ਰੈਜ਼ੀਡੈਂਸ਼ੀਅਲ ਸੀਗਾ ਮਾਡਲ ਟਾਊਨ ਦੇ ਵਿੱਚ ਤੇ 14 ਇਹ ਜਿਹੜੇ ਹੈਗੇ ਸੀ ਕਮਰਸ਼ੀਅਲ ਸਾਈਟ ਸੀਗੀਆਂ। ਤੇ ਇਹ ਜਿਹੜੀਆਂ ਸਾਈਟਸ ਈ ਆਕਸ਼ਨ ਰਾਹੀਂ ਵਿਕੀਆਂ ਤੇ ਲਗਭਗ 6 ਕਰੋੜ 6 ਲੱਖ 8 ਹਜ਼ਾਰ ਜਿਹੜਾ ਹੈਗਾ ਆ ਉਹ ਰੈਵਨਿਊ ਜਿਹੜਾ ਹੈਗਾ ਪੰਜਾਬ ਸਰਕਾਰ ਦੇ ਖਾਤੇ ਦੇ ਵਿੱਚ ਅਸੀਂ ਇੰਪਰੂਵਮੈਂਟ ਟਰਸਟ ਨੇ ਜਿਹੜਾ ਕਮਾ ਕੇ ਦਿੱਤਾ ਹੈਗਾ ਔਰ ਸਰਕਾਰ ਦਾ ਖਾਤਾ ਵੱਡਾ ਕੀਤਾ ਹੈਗਾ।
ਸਰ, ਟੋਟਲ ਕਿੰਨੇ ਬੂਥ ਸੀ ਤੇ ਵਿੱਚ ਕਿੰਨੇ ਕੁ ਬੂਥ ਤੇ ਕਿੰਨੇ ਕੁ ਦੂਜੇ ਸੀ? ਟੋਟਲ ਕਿੰਨੀ ਕੀਮਤ ਲੱਗੀ?
ਜਿਹਦੇ ਵਿੱਚੋਂ ਸਾਡੇ ਮਾਡਲ ਟਾਊਨ ਦੇ ਵਿੱਚ ਇੱਕ ਰੈਜ਼ੀਡੈਂਸ਼ੀਅਲ ਪਲਾਟ ਵਿਦ ਸਟਰਕਚਰ ਸੀਗਾ ਤੇ ਰਾਜੀਵ ਗਾਂਧੀ ਇਨਕਲੇਵ ਦੇ ਵਿੱਚ ਲਗਭਗ 7 ਕੁ 6-7 ਜਿਹੜੇ ਸੀਗੀਆਂ ਉਹ ਸ਼ਾਪ ਕਮ ਆਫਿਸ ਪਲੱਸ ਖਾਲੀ ਪਲਾਟ ਸੀਗੇ, ਦੋ ਪਲਾਟ ਸੀਗੇ, ਤੇ ਜਿਹਦੇ ਵਿੱਚੋਂ ਜਾਮਾ ਮਸਜਿਦ ਮਾਰਕੀਟ ਦੇ ਵਿੱਚ ਪੰਜ ਸੱਤ ਉਹ ਜਿਹੜੀਆਂ ਦੁਕਾਨਾਂ ਸੀ ਜਿਹੜੀਆਂ ਹੈਗੀਆਂ ਵਿਕੀਆਂ ਹੈਗੀਆਂ।
ਟੋਟਲ ਕਿੰਨਾ ਰੈਵਨਿਊ ਇਕੱਠਾ ਕੀਤਾ ਗਿਆ?
ਇਹ ਰੈਵਨਿਊ ਜਿਹੜਾ ਹੈਗਾ ਟੋਟਲ 6 ਕਰੋੜ 6 ਲੱਖ 8 ਹਜ਼ਾਰ ਰੁਪਈਆ ਜਿਹੜਾ ਇਕੱਠਾ ਕੀਤਾ ਜੀ।
ਐਕਸਾਈਜ਼ ਵਿਭਾਗ ਨੇ ਪੁਲਿਸ ਦੇ ਸਹਿਯੋਗ ਨਾਲ ਦੇਰ ਰਾਤ ਦੀਨਾਨਗਰ ਦੇ ਰੇਲਵੇ ਰੋਡ ਤੇ ਆਪਕੋ ਪਤਾ ਕੇ ਦੁਕਾਨਾਂ ਦੀ ਆੜ ਵਿੱਚ ਸ਼ਰਾਬ ਵੇਚਣ ਵਾਲਿਆਂ ਖਿਲਾਫ ਕਾਰਵਾਈ ਕੀਤੀ। ਪੁਲਿਸ ਅਤੇ ਐਕਸਾਈਜ਼ ਵਿਭਾਗ ਦੀ ਇਸ ਸਾਂਝੀ ਰੇਡ ਦੌਰਾਨ 81 ਬੋਤਲਾਂ ਅੰਗਰੇਜ਼ੀ ਅਤੇ 87 ਬੋਤਲਾਂ ਦੇਸੀ ਸ਼ਰਾਬ ਠੇਕਾ ਦੀਆਂ ਬਰਾਮਦ ਹੋਈਆਂ ਅਤੇ ਦੀਨਾਨਗਰ ਥਾਣੇ ਵਿੱਚ ਐਕਸਾਈਜ਼ ਐਕਟ ਦੇ ਤਹਿਤ ਦੋ ਲੋਕਾਂ ਮਨੀਸ਼ ਕੁਮਾਰ ਵਾਸੀ ਬੇਰੀਆਂ ਮੁਹੱਲਾ ਤੇ ਸੰਜੀਵ ਕੁਮਾਰ ਵਾਸੀ ਗੁਜਰਾਂ ਗਲੀ ਦੀਨਾ ਨਗਰ ਖਿਲਾਫ ਮਾਮਲਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਸ ਰੇਡ ਦੌਰਾਨ ਦੀਨਾ ਨਗਰ ਸਰਕਲ ਦੇ ਠੇਕੇਦਾਰ ਦਵਿੰਦਰ ਸਿੰਘ ਵੀ ਹਾਜ਼ਰ ਸਨ। ਬਟਾਲਾ ਦੇ ਨੇੜਲੇ ਪਿੰਡ ਕਾਲਾ ਨੰਗਲ ਦੀ ਰਹਿਣ ਵਾਲੀ ਦੋ ਔਰਤਾਂ, ਜੋ ਰਿਸ਼ਤੇ ਵਿੱਚ ਨਨਾਣ ਭਰਜਾਈ, ਆਪਣੇ ਘਰ ਤੋਂ ਬਟਾਲਾ ਵੱਲ ਆ ਰਹੀਆਂ ਸਨ ਕਿ ਰਾਸਤੇ ਵਿੱਚ ਮੋਟਰਸਾਈਕਲ ਦੇ ਸਵਾਰ ਤਿੰਨ ਨੌਜਵਾਨਾਂ ਵੱਲੋਂ ਦਾਤਰ ਨਾਲ ਪਹਿਲਾਂ ਉਹਨਾਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਤੇ ਦੋਵਾਂ ਨਨਾਣ ਭਰਜਾਈ ਕੋਲੋਂ ਪਰਸ ਅਤੇ ਉਹਨਾਂ ਦੇ ਮੋਬਾਈਲ ਫੋਨ ਦੀ ਲੁੱਟ ਖੋਹ ਕਰਕੇ ਫਰਾਰ ਹੋ ਗਏ। ਉੱਥੇ ਹੀ ਪੀੜਿਤ ਔਰਤ ਗੀਤਾ ਨੇ ਦੱਸਿਆ ਕਿ ਉਸਦੇ ਪਰਸ ਵਿੱਚ 50,000 ਰੁਪਏ ਨਕਦੀ ਸੀ ਤੇ ਉਹ ਨੌਜਵਾਨ ਜਦੋਂ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋਏ ਤਾਂ ਉਹਨਾਂ ਉੱਥੋਂ ਆਪਣੀ ਜਾਨ ਬਚਾਉਂਦੇ ਹੋਏ ਮੁੜ ਪੂਰੀ ਵਾਰਦਾਤ ਦੀ ਸ਼ਿਕਾਇਤ ਪੁਲਿਸ ਥਾਣਾ ਸਦਰ ਬਟਾਲਾ ਵਿੱਚ ਕੀਤੀ।
ਕੱਲ੍ਹ ਅਸੀਂ ਮਤਲਬ ਆਪਣੇ ਪਿੰਡ ਤੋਂ ਮੈਂ ਆਪਣੇ ਹਸਬੈਂਡ ਨੂੰ ਜਾਂਦੀ ਪਈ ਸੀ ਕੈਸ਼ ਦੇਣ ਵਾਸਤੇ।
ਕਿਹੜਾ ਪਿੰਡ ਸੀ?
ਹਾਂਜੀ, ਪਿੰਡ ਕਾਲਾ ਨੰਗਲ।
ਕੀ ਮਾਮਲਾ ਹੋਇਆ ਸਾਰਾ ਹੁਣ ਦੱਸੋ।
ਅਸੀਂ ਮਤਲਬ ਆਪਣੇ ਘਰੋਂ ਜਦੋਂ ਨਿਕਲੇ ਤੇ ਮਤਲਬ ਇਹ ਤਿੰਨ ਨੌਜਵਾਨ ਸਾਡਾ ਪਿੱਛਾ ਕਰਦੇ ਪਏ ਸੀ। ਜਦੋਂ ਅਸੀਂ ਘਰਾਂ ਤੋਂ ਥੋੜ੍ਹੀ ਮਤਲਬ ਦੂਰ ਗਏ ਤੇ ਇਹਨਾਂ ਨੇ ਮਤਲਬ ਸਾਡੇ ਉੱਪਰ ਹਮਲਾ ਕੀਤਾ। ਇੱਕ ਦੇ ਕੋਲ ਦਾਤਰ ਸੀ, ਉਹਨਾਂ ਨੇ ਮਤਲਬ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ ਸਿਰ 'ਤੇ। ਸਾਡੇ ਕੋਲ ਫੋਨ ਸੀ ਮੇਰੇ ਹੱਥ ਵਿੱਚ, ਮੇਰਾ ਫੋਨ ਡਿੱਗ ਗਿਆ, ਇਹਨਾਂ ਨੇ ਫੜ ਲਿਆ ਮੇਰੇ ਕੋਲੋਂ। ਅਤੇ ਦੀਦੀ ਮੇਰੇ ਨਾਲ ਸਿਸਟਰ ਇਨ ਲੋ ਸੀ, ਉਹਨਾਂ ਕੋਲ ਪਰਸ ਸੀ, ਵਿੱਚ ਡਾਕੂਮੈਂਟ ਸੀ, ਕੈਸ਼ ਸੀ। ਉਹਨਾਂ ਨੇ ਮਤਲਬ ਇਹ ਪਰਸ ਖੋਹ ਕੇ ਅਤੇ ਉਸੇ ਟਾਈਮ ਫਰਾਰ ਹੋ ਗਏ।
ਕਿੰਨਾ ਕੈਸ਼ ਸੀ ਵਿੱਚ?
ਕੈਸ਼ ਵਿੱਚ 50,000।
ਖੋਹ ਕੇ ਲੈ ਗਏ ਆ?
ਹਾਂਜੀ, ਖੋਹ ਕੇ ਲੈ ਗਏ।
ਕਿੰਨੇ ਫੋਨ ਤੁਹਾਡੇ?
ਫੋਨ ਦੋ ਹੀ, ਇੱਕ ਦੀਦੀ ਉਹਨਾਂ ਦਾ ਪਰਸ ਵਿੱਚ ਸੀ, ਇੱਕ ਮੇਰੇ ਹੱਥ ਵਿੱਚ ਸੀ।
ਤੇ ਪੁਲਿਸ ਕੰਪਲੇਂਟ
ਹਾਂਜੀ, ਫਿਰ ਅਸੀਂ ਉਸੇ ਟਾਈਮ ਪੁਲਿਸ ਕੰਪਲੇਂਟ ਕੀਤੀ ਤੇ ਪੁਲਿਸ ਥਾਣਾ ਸਦਰ ਬਟਾਲਾ, ਇਹਨਾਂ ਦੀ ਟੀਮ ਨੇ 24 ਘੰਟਿਆਂ ਦੇ ਵਿੱਚ ਵਿੱਚ ਮਤਲਬ ਕੀਤਾ ਉਹਨਾਂ ਨੂੰ ਕਾਬੂ।
ਫੜ ਲਿਆ?
ਤੇ ਹਾਂਜੀ, ਉਹਨਾਂ ਨੂੰ ਫੜ ਲਿਆ ਤੇ ਸਾਡਾ ਸਾਰਾ ਜਿਹੜਾ ਸਮਾਨ ਬਰਾਮਦ ਕੀਤਾ ਉਹਨਾਂ ਨੇ। ਤੇ ਅਸੀਂ ਉਸ ਟੀਮ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, thanks ਕਰਦੇ ਹਾਂ ਕਿ ਟੀਮ ਨੇ ਸਾਡਾ ਮਤਲਬ ਸਮਾਨ ਜੋ ਵੀ ਆ ਆਪਣੇ ਕੋਲ ਬਰਾਮਦ ਕੀਤਾ।
ਹਾਂਜੀ ਸਰ।
ਹਾਂਜੀ, ਮੈਂ ਦਵਿੰਦਰ ਸਿੰਘ ਕਾਲਾ ਨੰਗਲ ਤੋਂ ਜੀ, ਬਲਾਕ ਪ੍ਰਧਾਨ ਫਤਿਹਗੜ੍ਹ ਚੂੜੀਆਂ ਆਮ ਪਾਰਟੀ। ਸਾਡੇ ਪਿੰਡ ਕੱਲ੍ਹ, ਅਸੀਂ ਕੱਲ੍ਹ ਅੰਮ੍ਰਿਤਸਰ ਗਏ ਹੋਏ ਸੀਗੇ ਤੇ ਸਾਨੂੰ ਪਤਾ ਲੱਗਾ ਕਿ ਸਾਡੇ ਪਿੰਡ ਇੱਕ ਲੁੱਟ ਹੋਈ ਹੈ ਜੀ, ਖੋਹ ਹੋਈ ਹੈ। ਮੈਨੂੰ ਜਦੋਂ ਫੋਨ ਕੀਤਾ ਵੀ ਸਾਡੇ ਇਸ ਤਰ੍ਹਾਂ ਲੁੱਟ ਹੋ ਗਈ ਹੈ ਤੇ ਬੰਦੇ ਭੱਜ ਗਏ ਨੇ। ਮੈਂ ਕਿਹਾ ਤੁਸੀਂ ਕੋਈ ਗੱਲ ਨਹੀਂ, ਜੇ ਲੁੱਟ ਹੋ ਗਈ ਹੈ ਤੇ ਤੁਹਾਡਾ ਬਚਾਅ ਹੋ ਗਿਆ, ਤੇ ਕਹਿੰਦੇ ਸਾਨੂੰ ਦਾਤ ਮਾਰਨ ਲੱਗੇ ਤੇ ਬਚਾਅ ਹੋ ਗਿਆ। ਔਰ ਅਸੀਂ ਉਸੇ ਵੇਲੇ ਫਿਰ ਮੈਂ ਫੋਨ ਕੀਤਾ ਜੀ ਐਸਐਸਓ ਸਾਹਿਬ ਸਰਦਾਰ ਸਦਰ ਵਾਲਿਆਂ ਨੂੰ, ਸਰ ਸੁਖਜਿੰਦਰ ਸਿੰਘ ਨੂੰ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੂਰੇ 10 ਮਿੰਟ ਵਿੱਚ ਪੁਲਿਸ ਜਿਹੜੀ ਸਾਡੇ ਕਾਲੇ ਨਗਰ ਪਹੁੰਚ ਜਾਂਦੀ ਹੈ। ਇਹਨਾਂ ਕੋਲ ਸਾਰਾ ਰਿਪੋਰਟ ਕਰਕੇ ਕਿਸ ਤਰ੍ਹਾਂ ਕਿਹੋ ਜਿਹੇ ਬੰਦੇ ਕਿਸ ਤਰ੍ਹਾਂ ਸੀਗਾ, ਇਹਨਾਂ ਨੇ 24 ਘੰਟੇ ਨਹੀਂ ਬਲਕਿ 20 ਘੰਟੇ ਦੇ ਅੰਦਰ ਅੰਦਰ ਹੀ ਸਾਰੇ ਬੰਦੇ ਟਰੇਸ ਕਰ ਲਏ ਔਰ ਜਿੰਨੀ ਵੀ ਇਹਨਾਂ ਦੇ ਸਮਾਨ ਇਹਨਾਂ ਦਾ ਖੋਹ ਹੋਇਆ ਸੀ, ਸਾਰਾ ਉਹਨਾਂ ਬਰਾਮਦ ਕਰ ਲਿਆ। ਔਰ ਅਸੀਂ ਧੰਨਵਾਦੀ ਹਾਂ ਸਦਰ ਬਟਾਲਾ ਪੁਲਿਸ ਦੇ, ਖਾਸ ਕਰਕੇ ਐਸਐਸਓ ਸਾਹਿਬ ਉਹਨਾਂ ਦੇ ਸਾਰੀ ਇੰਨੀ ਟੀਮ ਦੇ, ਕਿ ਇੰਨੀ ਕਰੰਟ ਐਕਸ਼ਨ ਲੈ ਕੇ ਇਹਨਾਂ ਨੇ ਜਿਹੜੇ ਮੁਲਜ਼ਮ ਫੜੇ ਆ, ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਔਰ ਅਸੀਂ ਇਹਨਾਂ ਦੇ ਕੰਮ ਤੇ ਬਹੁਤ ਖੁਸ਼ ਹਾਂ। ਹਾਂਜੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।